ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪਸ ਨੇ। ਆ ਨੀਚੇ ਨਾਮ ਵੀ ਚੱਲਦਾ ਹੋਊਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨੇ, ਤੇ ਉਸ ਡੀਲਰਸ਼ਿਪ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਪੰਜਾਬੀ ਸਿੰਗਰ ਐਮੀ ਵਿਰਕ ਵੀ ਲੋਕਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਨੇ। ਪਹਿਲਾਂ ਐਮੀ ਵਿਰਕ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਦੋ ਸੌ ਘਰਾਂ ਨੂੰ ਉਹਨਾਂ ਵੱਲੋਂ ਅਡਾਪਟ ਕੀਤਾ ਜਾਏਗਾ, ਵਾਪਸ ਪੈਰਾਂ ਤੇ ਖੜੇ ਹੋਣ ਦੇ ਵਿੱਚ ਮਦਦ ਕੀਤੀ ਜਾਏਗੀ ਤੇ ਨਾਲ ਦੀ ਨਾਲ ਹੋਰ ਰਾਹਤ ਦੀ ਜੋ ਸਮੱਗਰੀ ਹੈ ਉਹ ਵੀ ਐਮੀ ਵਿਰਕ ਦੀ ਟੀਮ ਵੱਲੋਂ ਲਗਾਤਾਰ ਹੜ੍ਹ ਪੀੜਿਤ ਇਲਾਕਿਆਂ ਵਿੱਚ ਪਹੁੰਚਾਈ ਜਾ ਰਹੀ ਹੈ। ਤੇ ਹੁਣ ਐਮੀ ਵਿਰਕ ਨੇ ਇੱਕ ਵੀਡੀਓ ਜਾਰੀ ਕਰਕੇ ਬਹੁਤ ਵੱਡੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਸੇਵਾ ਕਰ ਰਹੇ ਜੋ Tractor ਨੇ, ਜਿਨ੍ਹਾਂ ਦੇ ਵਿੱਚ ਕਈ ਟਰੈਕਟਰਾਂ 'ਚ ਖਰਾਬੀ ਆ ਜਾਂਦੀ ਹੈ ਕਿਉਂਕਿ ਉਹ ਦਿਨ ਰਾਤ ਸੇਵਾ ਵਿੱਚ ਲੱਗੇ ਹੁੰਦੇ ਨੇ, ਉਹਨਾਂ ਦੀ ਫ੍ਰੀ ਜੋ ਸਰਵਿਸ ਹੈ, ਫ੍ਰੀ ਮੁਰੰਮਤ ਹੈ, ਕਿਸ ਤਰ੍ਹਾਂ ਕਰਾਈ ਜਾ ਸਕਦੀ ਹੈ। ਐਮੀ ਵਿਰਕ ਦੀ ਇਸ ਵੀਡੀਓ ਨੂੰ ਧਿਆਨ ਨਾਲ ਸੁਣੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਜਣੇ ਚੜ੍ਹਦੀ ਕਲਾ ਚ ਹੋਵੋਗੇ ਤੇ ਸਭ ਤੋਂ ਵੱਡੀ ਗੱਲ ਹੈ ਹੌਸਲੇ ਚ ਹੋਵੋਗੇ, because ਤੁਹਾਡੇ ਹੌਸਲੇ ਵੱਲ ਵੇਖ ਕੇ ਸਾਨੂੰ ਹੌਸਲਾ ਮਿਲਦਾ ਹੈ ਜੀ। ਤੁਸੀਂ ਬਹੁਤ ਚੜ੍ਹਦੀ ਕਲਾ ਵਾਲੇ ਹੋ ਸੱਚੀ। ਜਿਹੜੇ ਇਸ ਵੇਲੇ ਇਸ ਵੇਲੇ ਜਿਹੜੇ ਗਰਾਊਂਡ ਲੈਵਲ ਤੇ ਸੇਵਾ ਕਰਦੇ ਪਏ ਆ ਨਾ, ਬੇਸ਼ੱਕ ਉਹ ਬਜ਼ੁਰਗ ਨੇ, ਭਰਾ ਨੇ, ਬੱਚੇ ਨੇ, ਵੀਰ ਨੇ ਸਾਡੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ ਸਾਰੀ ਉਮਰ। ਤੁਸੀਂ ਸੱਚੀ ਹੀਰੋ ਆ ਸਾਡੇ। ਅਸੀਂ ਫਿਲਮਾਂ 'ਚ ਕਰਦੇ ਹਾਂ, ਚਲੋ ਠੀਕ ਹੈ, it's okay, but ਤੁਸੀਂ ਐਕਚੁਅਲੀ 'ਚ ਹੀਰੋ ਆ ਸਾਡੇ, ਹਨਾ। ਤੇ ਸੱਜਣੋ, ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸਾਂਝੀ ਕਰਨੀ ਸੀ। ਤੇ ਸਭ ਤੋਂ ਪਹਿਲਾਂ ਮੈਂ thank you ਕਰਦਾ ਜੀ ਪ੍ਰੀਤ ਟਰੈਕਟਰਸ ਵਾਲਿਆਂ ਦਾ, ਗੁਰਪ੍ਰੀਤ ਭਾਜੀ ਉਹਨਾਂ ਦਾ ਤੇ ਸੁੱਖੇ ਵੀਰੇ ਉਹਨਾਂ ਦਾ, ਸੁਖਵਿੰਦਰ ਵੀਰੇ ਉਹਨਾਂ ਦਾ। ਸੋ ਧੰਨਵਾਦ ਵੀਰਿਓ, because ਇੱਕ ਛੋਟਾ ਜਿਹਾ ਇਨੀਸ਼ੀਏਟਿਵ ਅਸੀਂ ਸੱਜਣੋਂ ਕਰਨ ਲੱਗੇ ਹਾਂ। ਅਸੀਂ ਇੱਕ ਦੋ ਦਿਨਾਂ ਤੋਂ ਇੱਕ ਦੋ ਦਿਨਾਂ ਤੋਂ ਡਿਸਕਸ਼ਨ ਕਰਦੇ ਪਏ ਸੀਗੇ ਵੀ ਕੀ ਕੀਤਾ ਜਾਵੇ। ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪਸ ਨੇ। ਆ ਨੀਚੇ ਨਾਮ ਵੀ ਚੱਲਦਾ ਹੋਊਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨੇ, ਤੇ ਉਸ ਡੀਲਰਸ਼ਿਪ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਹੜ੍ਹਾਂ ਦੇ ਵਿੱਚ ਜਿੰਨੇ ਵੀ Tractor ਹੈਲਪ ਕਰਦੇ ਪਏ ਨੇ ਜਾਂ ਵੈਸੇ ਵੀ ਹੜ੍ਹਾਂ ਦੀ ਮਾਰ 'ਚ ਆ ਕੇ ਕੋਈ Tractor ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ Tractor ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਹੈ ਉਹਦੀ ਮੁਫਤ ਕੀਤੀ ਜਾਊਗੀ। ਸੋ ਮੈਂ ਧੰਨਵਾਦ ਕਰਦਾ ਜੀ ਪ੍ਰੀਤ ਟਰੈਕਟਰ ਪ੍ਰੀਤ Tractor ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ। ਜਿਗਰਾ ਚਾਹੀਦਾ ਜੀ, ਤੇ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਮਹਾਰਾਜ ਕਿਰਪਾ ਕਰਨ, ਖੁਸ਼ ਰਹੋ, ਆਬਾਦ ਰਹੋ। ਤੇ ਜਿਹੜੇ ਵੀ Tractor ਲੈ ਕੇ ਗਏ ਆ ਤੇ ਉਹਨਾਂ ਦਾ ਅਸੀਂ ਦੇਣ ਕਦੇ ਜ਼ਿੰਦਗੀ 'ਚ ਨਹੀਂ ਦੇ ਸਕਦੇ। ਤੁਹਾਡੇ 'ਚ ਬਹੁਤ ਹੌਸਲਾ ਹੈ, ਤੁਸੀਂ ਬਹੁਤ ਦਲੇਰ ਹੋ ਸੱਚੀ। ਤੁਹਾਡੇ ਨਾਲ ਮਾਣ ਵੱਧਦਾ ਹੈ। ਵੀਡੀਓਜ਼ ਵੇਖਦੇ ਨਾ ਜਦੋਂ ਦਿਲ ਨੂੰ ਐ ਮਤਲਬ ਐਨਰਜੀ ਆਉਂਦੀ ਹੈ ਇੱਕ ਤੁਹਾਡੇ ਵੱਲ ਵੇਖ ਕੇ, ਤੇ ਸੱਚੀ ਤੁਹਾਡੇ ਤੇ ਬਹੁਤ ਮਾਣ ਆ ਸਾਨੂੰ, ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਧਾਰੀਵਾਲ, ਅੰਮ੍ਰਿਤਸਰ, ਡੇਰਾ ਬਾਬਾ ਨਾਨਕ, ਫਾਜ਼ਿਲਕਾ, ਫਿਰੋਜ਼ਪੁਰ, ਆਹ ਥੱਲੇ ਨੰਬਰ ਚੱਲਦੇ ਹੋਣਗੇ। ਤੇ ਜੇ ਕਿਸੇ ਦੇ Tractor ਦੇ ਵਿੱਚ ਖਰਾਬੀ ਆਉਂਦੀ ਹੈ ਜਾਂ ਸਰਵਿਸ ਕਰਾਉਣੀ ਹੈ, ਕੋਈ ਤੇਲ ਪਾਣੀ ਚੇਂਜ ਕਰਾਉਣਾ, ਤੁਸੀਂ ਇੱਥੇ ਨੰਬਰ ਤੇ ਫੋਨ ਕਰਕੇ ਤੇ ਉੱਥੇ ਜਾ ਕੇ ਤੁਸੀਂ ਜਿਹੜੀ ਸਰਵਿਸਿਜ਼ ਆ ਟਰੈਕਟਰਾਂ ਦੀ ਮੁਫਤ ਕਰਾ ਸਕਦੇ ਹੋ। Thank you so much, ਬਹੁਤ ਬਹੁਤ ਪਿਆਰ, ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪਸ ਨੇ। ਆ ਨੀਚੇ ਨਾਮ ਵੀ ਚੱਲਦਾ ਹੋਊਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨੇ, ਤੇ ਉਸ ਡੀਲਰਸ਼ਿਪ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਪੰਜਾਬੀ ਸਿੰਗਰ ਐਮੀ ਵਿਰਕ ਵੀ ਲੋਕਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਨੇ। ਪਹਿਲਾਂ ਐਮੀ ਵਿਰਕ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਦੋ ਸੌ ਘਰਾਂ ਨੂੰ ਉਹਨਾਂ ਵੱਲੋਂ ਅਡਾਪਟ ਕੀਤਾ ਜਾਏਗਾ, ਵਾਪਸ ਪੈਰਾਂ ਤੇ ਖੜੇ ਹੋਣ ਦੇ ਵਿੱਚ ਮਦਦ ਕੀਤੀ ਜਾਏਗੀ ਤੇ ਨਾਲ ਦੀ ਨਾਲ ਹੋਰ ਰਾਹਤ ਦੀ ਜੋ ਸਮੱਗਰੀ ਹੈ ਉਹ ਵੀ ਐਮੀ ਵਿਰਕ ਦੀ ਟੀਮ ਵੱਲੋਂ ਲਗਾਤਾਰ ਹੜ੍ਹ ਪੀੜਿਤ ਇਲਾਕਿਆਂ ਵਿੱਚ ਪਹੁੰਚਾਈ ਜਾ ਰਹੀ ਹੈ। ਤੇ ਹੁਣ ਐਮੀ ਵਿਰਕ ਨੇ ਇੱਕ ਵੀਡੀਓ ਜਾਰੀ ਕਰਕੇ ਬਹੁਤ ਵੱਡੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਸੇਵਾ ਕਰ ਰਹੇ ਜੋ Tractor ਨੇ, ਜਿਨ੍ਹਾਂ ਦੇ ਵਿੱਚ ਕਈ ਟਰੈਕਟਰਾਂ 'ਚ ਖਰਾਬੀ ਆ ਜਾਂਦੀ ਹੈ ਕਿਉਂਕਿ ਉਹ ਦਿਨ ਰਾਤ ਸੇਵਾ ਵਿੱਚ ਲੱਗੇ ਹੁੰਦੇ ਨੇ, ਉਹਨਾਂ ਦੀ ਫ੍ਰੀ ਜੋ ਸਰਵਿਸ ਹੈ, ਫ੍ਰੀ ਮੁਰੰਮਤ ਹੈ, ਕਿਸ ਤਰ੍ਹਾਂ ਕਰਾਈ ਜਾ ਸਕਦੀ ਹੈ। ਐਮੀ ਵਿਰਕ ਦੀ ਇਸ ਵੀਡੀਓ ਨੂੰ ਧਿਆਨ ਨਾਲ ਸੁਣੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਜਣੇ ਚੜ੍ਹਦੀ ਕਲਾ ਚ ਹੋਵੋਗੇ ਤੇ ਸਭ ਤੋਂ ਵੱਡੀ ਗੱਲ ਹੈ ਹੌਸਲੇ ਚ ਹੋਵੋਗੇ, because ਤੁਹਾਡੇ ਹੌਸਲੇ ਵੱਲ ਵੇਖ ਕੇ ਸਾਨੂੰ ਹੌਸਲਾ ਮਿਲਦਾ ਹੈ ਜੀ। ਤੁਸੀਂ ਬਹੁਤ ਚੜ੍ਹਦੀ ਕਲਾ ਵਾਲੇ ਹੋ ਸੱਚੀ। ਜਿਹੜੇ ਇਸ ਵੇਲੇ ਇਸ ਵੇਲੇ ਜਿਹੜੇ ਗਰਾਊਂਡ ਲੈਵਲ ਤੇ ਸੇਵਾ ਕਰਦੇ ਪਏ ਆ ਨਾ, ਬੇਸ਼ੱਕ ਉਹ ਬਜ਼ੁਰਗ ਨੇ, ਭਰਾ ਨੇ, ਬੱਚੇ ਨੇ, ਵੀਰ ਨੇ ਸਾਡੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ ਸਾਰੀ ਉਮਰ। ਤੁਸੀਂ ਸੱਚੀ ਹੀਰੋ ਆ ਸਾਡੇ। ਅਸੀਂ ਫਿਲਮਾਂ 'ਚ ਕਰਦੇ ਹਾਂ, ਚਲੋ ਠੀਕ ਹੈ, it's okay, but ਤੁਸੀਂ ਐਕਚੁਅਲੀ 'ਚ ਹੀਰੋ ਆ ਸਾਡੇ, ਹਨਾ। ਤੇ ਸੱਜਣੋ, ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸਾਂਝੀ ਕਰਨੀ ਸੀ। ਤੇ ਸਭ ਤੋਂ ਪਹਿਲਾਂ ਮੈਂ thank you ਕਰਦਾ ਜੀ ਪ੍ਰੀਤ ਟਰੈਕਟਰਸ ਵਾਲਿਆਂ ਦਾ, ਗੁਰਪ੍ਰੀਤ ਭਾਜੀ ਉਹਨਾਂ ਦਾ ਤੇ ਸੁੱਖੇ ਵੀਰੇ ਉਹਨਾਂ ਦਾ, ਸੁਖਵਿੰਦਰ ਵੀਰੇ ਉਹਨਾਂ ਦਾ। ਸੋ ਧੰਨਵਾਦ ਵੀਰਿਓ, because ਇੱਕ ਛੋਟਾ ਜਿਹਾ ਇਨੀਸ਼ੀਏਟਿਵ ਅਸੀਂ ਸੱਜਣੋਂ ਕਰਨ ਲੱਗੇ ਹਾਂ। ਅਸੀਂ ਇੱਕ ਦੋ ਦਿਨਾਂ ਤੋਂ ਇੱਕ ਦੋ ਦਿਨਾਂ ਤੋਂ ਡਿਸਕਸ਼ਨ ਕਰਦੇ ਪਏ ਸੀਗੇ ਵੀ ਕੀ ਕੀਤਾ ਜਾਵੇ। ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪਸ ਨੇ। ਆ ਨੀਚੇ ਨਾਮ ਵੀ ਚੱਲਦਾ ਹੋਊਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨੇ, ਤੇ ਉਸ ਡੀਲਰਸ਼ਿਪ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਹੜ੍ਹਾਂ ਦੇ ਵਿੱਚ ਜਿੰਨੇ ਵੀ Tractor ਹੈਲਪ ਕਰਦੇ ਪਏ ਨੇ ਜਾਂ ਵੈਸੇ ਵੀ ਹੜ੍ਹਾਂ ਦੀ ਮਾਰ 'ਚ ਆ ਕੇ ਕੋਈ Tractor ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ Tractor ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਹੈ ਉਹਦੀ ਮੁਫਤ ਕੀਤੀ ਜਾਊਗੀ। ਸੋ ਮੈਂ ਧੰਨਵਾਦ ਕਰਦਾ ਜੀ ਪ੍ਰੀਤ ਟਰੈਕਟਰ ਪ੍ਰੀਤ Tractor ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ। ਜਿਗਰਾ ਚਾਹੀਦਾ ਜੀ, ਤੇ ਮਹਾਰਾਜ ਤੁਹਾਨੂੰ ਦਿਨ ਦੁਗਣੀ ਰਾਤ ਚੌ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ। ਮਹਾਰਾਜ ਕਿਰਪਾ ਕਰਨ, ਖੁਸ਼ ਰਹੋ, ਆਬਾਦ ਰਹੋ। ਤੇ ਜਿਹੜੇ ਵੀ Tractor ਲੈ ਕੇ ਗਏ ਆ ਤੇ ਉਹਨਾਂ ਦਾ ਅਸੀਂ ਦੇਣ ਕਦੇ ਜ਼ਿੰਦਗੀ 'ਚ ਨਹੀਂ ਦੇ ਸਕਦੇ। ਤੁਹਾਡੇ 'ਚ ਬਹੁਤ ਹੌਸਲਾ ਹੈ, ਤੁਸੀਂ ਬਹੁਤ ਦਲੇਰ ਹੋ ਸੱਚੀ। ਤੁਹਾਡੇ ਨਾਲ ਮਾਣ ਵੱਧਦਾ ਹੈ। ਵੀਡੀਓਜ਼ ਵੇਖਦੇ ਨੇ ਜਦੋਂ ਦਿਲ ਨੂੰ ਐ ਮਤਲਬ ਐਨਰਜੀ ਆਉਂਦੀ ਹੈ ਇੱਕ ਤੁਹਾਡੇ ਵੱਲ ਵੇਖ ਕੇ, ਤੇ ਸੱਚੀ ਤੁਹਾਡੇ ਤੇ ਬਹੁਤ ਮਾਣ ਆ ਸਾਨੂੰ, ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਧਾਰੀਵਾਲ, ਅੰਮ੍ਰਿਤਸਰ, ਡੇਰਾ ਬਾਬਾ ਨਾਨਕ, ਫਾਜ਼ਿਲਕਾ, ਫਿਰੋਜ਼ਪੁਰ, ਆਹ ਥੱਲੇ ਨੰਬਰ ਚੱਲਦੇ ਹੋਣਗੇ। ਤੇ ਜੇ ਕਿਸੇ ਦੇ Tractor ਦੇ ਵਿੱਚ ਖਰਾਬੀ ਆਉਂਦੀ ਹੈ ਜਾਂ ਸਰਵਿਸ ਕਰਾਉਣੀ ਹੈ, ਕੋਈ ਤੇਲ ਪਾਣੀ ਚੇਂਜ ਕਰਾਉਣਾ, ਤੁਸੀਂ ਇੱਥੇ ਨੰਬਰ ਤੇ ਫੋਨ ਕਰਕੇ ਤੇ ਉੱਥੇ ਜਾ ਕੇ ਤੁਸੀਂ ਜਿਹੜੀ ਸਰਵਿਸਿਜ਼ ਆ ਟਰੈਕਟਰਾਂ ਦੀ ਮੁਫਤ ਕਰਾ ਸਕਦੇ ਹੋ। Thank you so much, ਬਹੁਤ ਬਹੁਤ ਪਿਆਰ, ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।